ਚੋਰੀ ਜਾਮਨ ਤੋੜਦੇ ਜੇ ਨਾ, ਤੇ ਆਹ ਜਾਮਨ ਆਏ ਜੇ। ਕਿੱਧਰ ਗਿਆ ਸੀ? ਤੇਰੇ ਚਪੇਟਾਂ ਪੈਣਗੀਆਂ। ਇਹ ਲੈ ਕੇ ਅੱਜ। ਬੰਦਿਆਂ ਵਾਲੀ ਗੱਲ ਕੋਈ ਨਹੀਂ ਤੁਹਾਡੀ ਗੈਵੀ ਦੇ ਬਹੁਤ ਆ ਪੱਠੇ ਪਾਉਣ ਵਾਲੇ। ਉਹ ਉਧਰ ਉਹ ਮੱਝ ਕੋਲ ਲੈ ਆ, ਛੋਟਿਆ ਮੱਝ ਕੋਲ। ਜਾ, ਤੇਰੇ ਲਈ ਆ, ਮੈਂ ਤਾਂ ਨਹੀਂ ਖਾਣੇ। ਹੈਂ? ਵਾਰੀ ਵਾਰੀ ਰੁੱਖ ਜ਼ਿਆਦਾ ਲਾ ਦਿੰਦੇ ਆ। ਫਿਰ ਨੇ ਤਾਂ ਦੁੱਧ ਘਟਾ ਤਾ ਯਾਰ। ਤੇ ਤੋੜ ਲਾ, ਤੋੜ ਲਾ। ਉਹ ਗਿਟਕਾਂ ਕਿੱਥੇ ਆ? ਗਿਟਕਾਂ। ਚੋਰੀ ਜਾਮਨ ਤੋੜਦੇ ਜੇ ਨਾ। ਹੈਂ? ਆ ਵੇਖ ਲੈ, ਚੋਰੀ ਜਾਮਨ ਤੋੜਦੇ ਹੈਂ। ਅੱਜ ਇਹਨਾਂ ਨੂੰ ਫੜ ਲਿਆ ਮੈਂ। ਤੋੜ ਲਓ, ਤੋੜ ਲਓ ਮੇਰਾ ਪੁੱਤ। ਭੱਜ ਜਾਣਾ ਸੀ ਤੂੰ। ਪਹਿਲਾਂ ਤਾਂ ਇਹਨੂੰ ਭੱਜ ਗਈ ਆ ਨਾ ਅੱਜ। ਮੈਂ ਕਿਹਾ ਖੜ ਜਾ, ਭੱਜ ਜਾਣਾ ਸੀ ਤੂੰ। ਨਹੀਂ, ਭੱਜ ਜਾਣਾ ਸੀ। ਦੱਸ ਪਹਿਲਾਂ। ਆ ਭੱਜਣ ਦਿੰਦੇ ਜਿਹੜੇ ਦੋ ਨਾਲ ਇਹਨਾਂ, ਉੱਥੇ ਤੱਕ ਨਹੀਂ ਜਾਣ ਦੇਣਾ। ਹਾਂ, ਚੜ੍ਹ ਜਾ ਉੱਤੇ। ਆਵੇ ਕਿੰਨੇ ਆ ਦੀ ਦੇ। ਮੁੰਡਿਆਂ ਨੇ ਪੂਰਾ ਜ਼ੋਰ ਲਾਇਆ ਤੇ ਆਹ ਜਾਮਨ ਆਏ ਜੀ। ਆਹ ਪੱਲੀ ਵੀ ਲਈ, ਕਾਪਾ ਵੀ ਅੰਦਰ ਰੱਖਿਆ ਪੁੱਤ, ਪੱਲੀ ਵੀ, ਡੰਡਾ ਵੀ ਤੋੜਿਆ। ਜਾਮਨ ਹੈਗੇ ਉੱਤੇ ਬੜੇ, ਪਰ ਲਹਿੰਦੇ ਨਹੀਂ ਗੇ। ਆਹ ਵੇਖੋ, ਜਾਮਨ ਹੀ ਜਾਮਨ ਏ, ਲਾਹਵੇ ਕਿਹੜਾ? ਪੌੜੀ ਹੋਵੇ ਫੇਰ ਉੱਤੋਂ ਲਹਿ ਜਾਣਗੇ। ਚਲੋ ਨਹਾ ਲਓ, ਟੁੱਬੀ ਲਾ ਲਓ ਟੁੱਬੀ। ਹੈਂ? ਨਹਾ ਲਓ, ਨਹਾ ਲਓ। ਮਾਰੋ ਟੁੱਬੀ ਫਿਰ, ਜਾਮਨ ਤਾਂ ਜਿਹੜੇ ਖਾਣੇ ਹੀ ਖਾ ਲਏ ਆ। ਕਿਉਂ ਬਾਊ? ਹੋਰ ਫਿਰ ਨਵਾਈਏ ਤਾਂ ਸਹੀ ਜਵਾਕਾਂ ਨੂੰ ਮੋਟਰ ਤੇ। ਨੱਪੋ, ਨੱਪੋ ਕੰਮ ਨੂੰ। ਲਾਹੋ ਲੀੜੇ ਤੇ ਮਾਰੋ ਟੁੱਬੀ। ਲਓ ਜੀ, ਜਾਮਨ ਸਾਨੂੰ ਲੱਭੇ ਨਹੀਂ ਤੇ ਜਵਾਕ ਆਂਹਦੇ ਨਹਾਉਣਾ ਤੇ ਮੈਂ ਕਿਹਾ ਨਹਾ ਲਓ। ਹੈਂ? ਨਹਾ ਲਓ, ਨਹਾ ਲਓ, ਇੱਕ ਵਾਰੀ ਜਾੜ ਲਾ ਕੇ ਉੱਤੋਂ ਦੀ ਕੱਢ ਦਿਓ ਪਾਣੀ। ਨਹਾ ਲਓ, ਨਹਾ ਲਓ। ਠੰਡ ਨਹੀਂ ਲੱਗਦੀ ਓਏ? ਪਾਣੀ ਠੰਡਾ ਨਹੀਂ? ਹੈਂ? ਅੱਜ ਕੱਲ੍ਹ ਤਾਂ ਪਾਣੀ ਠੰਡਾ ਹੋ ਜਾਂਦਾ ਨਾ। ਨਹੀਂ ਠੰਡਾ? ਹੈਂ?
ਇੱਕ ਵਾਰੀ ਲੱਗਦਾ ਹੁੰਦਾ ਵਾ।
ਨਹਾ ਲਓ, ਟਾਈਮ ਕਿੰਨਾ ਲਾਉਂਗੇ ਨਹਾਉਣ ਤੇ? 20 ਮਿੰਟ, 20 ਮਿੰਟ ਲਾ ਲਓ। ਬੜੇ ਗੰਦੇ ਜਵਾਕ, ਇਹਨਾਂ ਮਾਰੀ ਟੁੱਬੀ ਤੇ ਮੇਰੀ ਲਵਾ ਤੀ ਨੇ ਟੁੱਬੀ। ਉਹ ਉਧਰ 855 ਰਮੇਸ਼ ਸਿੰਘ ਵਾਹ ਰਿਹਾ ਏ, ਕੱਦੂ ਮਾਰ ਰਿਹਾ ਝੋਨੇ ਦਾ ਕੱਦੂ। ਆ ਆਉਂਦਾ।
ਜਾਮਣ ਵੇਖੋ ਕਿੱਡਾ, ਬਹੁਤ ਪੁਰਾਣਾ ਜਾਮਣ ਏ, ਬਹੁਤ ਉੱਚਾ ਜਾਮਣ ਏ। ਮੁੱਢ ਵੇਖੋ ਕਿੱਡੇ ਕਿੱਡੇ। ਤੇ ਇਹਦੇ ਥੱਲੋਂ ਅਸੀਂ ਨਾ ਗਿਟਕਾਂ ਇਕੱਠੀਆਂ ਕੀਤੀਆਂ। ਜਾਮਣ ਵੀ ਬੜੇ ਲੱਗੇ, ਜਾਮਣ ਵੀ ਤੋੜੇ ਆ, ਪਰ ਇੰਨੀਆਂ ਗਿਟਕਾਂ ਇੱਥੇ ਇਕੱਠੀਆਂ ਕੀਤੀਆਂ, ਕਿਉਂਕਿ ਇਹਦੇ, ਆਹ ਵੇਖੋ ਕਿੱਡਾ ਮੁੱਢ, ਇਹ ਦੋ ਨੇ ਇਕੱਠੇ। ਵੇਖੋ, ਅੱਗੇ ਜਾਮਨ ਦੀ ਕਦਰ ਹੁੰਦੀ ਸੀ, ਹੁਣ ਕੋਈ ਕਦਰ ਨਹੀਂ ਗੀ ਜਾਮਨ ਦੀ। ਅੱਗੇ ਬੜਾ ਜਾਮਨ ਤੋੜਨਾ, ਹੁਣ ਲੋਕ ਮੋਬਾਈਲ ਚੋਂ ਹੀ ਨਹੀਂ ਨਿਕਲਦੇ ਤੇ ਜਾਮਨ ਸਵਾਹ ਤੋੜਨੇ ਆ। ਭਰਿਆ ਪਿਆ ਜਾਮਨ। ਕੋਈ ਸਿਆਣਾ ਬੰਦਾ ਤਾਂ ਭਾਵੇਂ ਲੈਣ ਆ ਜੇ, ਜਵਾਕ ਤਾਂ ਜਾਮਨਾਂ ਦੇ ਨੇੜੇ ਹੀ ਨਹੀਂ ਆਉਂਦੇ, ਉਹ ਤਾਂ ਲੈਣ ਹੀ ਨਹੀਂ ਆਉਂਦੇ। ਅਸੀਂ ਤਾਂ ਥੋੜ੍ਹੇ ਜਿਹੇ ਤੋੜੇ ਆ, ਵੇਖੋ ਡੱਬੇ 'ਚ। ਤੇ ਮੇਰੇ ਨਾਲ ਦੇ ਹੁਣ ਉਹ ਮੋਟਰ ਤੇ ਅਜੇ ਨਹਾਈ ਜਾਂਦੇ ਆ, ਇਹ ਹਟਦੇ ਹੀ ਨਹੀਂ ਪਏ। ਖੇਤ ਆ ਜਾਣਾ, ਇਹ ਫਿਰ ਪੂਰੇ ਜਵਾਕ ਚਾਅ ਲਾਉਂਦੇ ਆ, ਇਹਨਾਂ ਦਾ ਘਰੇ ਜਾਣ ਨੂੰ ਜੀਅ ਨਹੀਂ ਕਰਦਾ। ਉੱਪਰ ਵੇਖੋ ਕਿੰਨਾ ਜਾਮਣ ਇਹਦੇ। ਇਹਨਾਂ ਨੂੰ ਅੱਗੇ ਪੁਰਾਣੇ ਬਜ਼ੁਰਗਾਂ ਦਾ ਪਤਾ ਵੀ ਇਹਦੇ 'ਚ ਬੜੇ ਗੁਣ ਨੇ। ਤੁਹਾਡੇ ਪੇਟ 'ਚ ਵਾਲ ਵੀ ਹੋਵੇ ਨਾ, ਵਾਲ ਸਾਰੇ ਸਾਲ ਦਾ ਗਿਆ। ਤੁਸੀਂ ਕੋਈ ਪਾਈਆ ਅੱਧਾ ਕਿਲੋ ਜਾਮਨ ਖਾ ਲਓ, ਉਹ ਵੀ ਗਾਲ ਦਿੰਦਾ ਅੰਦਰੋਂ ਪੇਟ ਦੇ, ਹੈਂ। ਨਾਮੁਰਾਦ ਬਿਮਾਰੀ ਸ਼ੂਗਰ, ਇਹ ਵੀ ਵੇਖੋ ਕੱਢ ਦਿੰਦਾ ਰਗੜੇ। ਇਹਨਾਂ ਨੂੰ ਖਾਣ ਨਾਲ ਕੋਈ ਰੋਜ਼ ਦੇ 100 ਗ੍ਰਾਮ, 50 ਗ੍ਰਾਮ ਬੰਦਾ ਖਾਵੇ। ਥੱਲੋਂ ਥੱਲੋਂ ਤਾਂ ਸਭ ਝੜ ਗਏ ਆ, ਉੱਪਰ ਹੈ ਨਹੀਂ। ਇੱਕ ਆ ਦੇਖੋ ਨੀ, ਜਾਮਣ ਭੂੰਡ ਵੀ ਖਾਂਦਾ। ਇਹ ਆ ਬੈਠਾ, ਇਹ ਆ ਵੇਖੋ ਉੱਡ ਗਿਆ ਹੁਣ, ਇਹਨਾਂ ਨੂੰ ਖਾਣ ਡਿਆ ਸੀ। ਭੂੰਡ ਵੀ ਕਹਿੰਦੇ ਇੱਕ ਵਾਰੀ ਸਾਲ 'ਚ ਲੜਾਉਣਾ ਚਾਹੀਦਾ, ਇਹ ਵੀ ਚੰਗਾ ਹੁੰਦਾ, ਬੜੀਆਂ ਬਿਮਾਰੀਆਂ ਕੱਟਦਾ। ਤਿੰਨ ਖੜ੍ਹੇ ਆ ਮੋਟਰਸਾਈਕਲ, ਤੇ ਤਿੰਨ ਹੀ ਚੱਲਦੇ ਪਏ ਟਰੈਕਟਰ। ਇੱਕ ਆ ਉਹ ਚੱਲਦਾ, ਇੱਕ ਇੱਧਰ ਚੱਲਦਾ, ਉਹ ਚੱਲਦਾ। ਬਸ ਹੁਣ ਕੰਮ ਥੋੜ੍ਹਾ ਹੀ ਰਹਿ ਗਿਆ ਲੋਕਾਂ ਦਾ, ਬਾਸਮਤੀ ਰਹਿ ਗਈ ਮਾੜੀ ਮੋਟੀ, ਵਾਹੀ ਜਾਂਦੇ ਪਨੀਰੀਆਂ ਵਾਲੀ ਥਾਂ, ਥੋੜ੍ਹਾ ਹੀ ਕੰਮ ਰਹਿ ਗਿਆ। ਜਾਮਨਾਂ ਦੇ ਤਾਂ ਨਾ, ਜਾਮਣ ਲੋਕ ਹੁਣ ਤੋੜਦੇ ਹੀ ਨਹੀਂ ਗੇ, ਪਤਾ ਨਹੀਂ ਕੀ ਹੋ ਗਿਆ। ਨਹੀਂ ਤਾਂ ਪਹਿਲਾਂ ਮੇਲੇ ਲੱਗਦੇ ਸੀ ਮੇਲੇ, ਜਦੋਂ ਮੋਬਾਈਲ ਨਹੀਂ ਨਾ ਹੁੰਦੇ, ਜਾਮਨਾਂ ਦੇ ਥੱਲੇ ਮੇਲੇ, ਇਸੇ ਜਾਮਨ ਦੇ ਥੱਲੇ ਮੇਲੇ ਲੱਗਦੇ ਸੀ। ਦੁਪਹਿਰੇ ਆ ਜਾਣਾ ਲੋਕਾਂ ਨੇ ਇੱਥੇ, ਤਖਤਪੋਸ਼ ਡੱਠਾ, ਬੜੇ ਲੋਕਾਂ ਖਾਣੇ ਵੀ, ਲਿਜਾਣੇ ਵੀ। ਪਰ ਹੁਣ ਨਹੀਂ, ਹੁਣ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਗਾ।
ਥੱਲੇ ਹੀ ਡਿੱਗੀ ਜਾਂਦੇ, ਥੱਲੇ ਹੀ ਡਿੱਗੀ ਜਾਂਦੇ ਆ। ਉਹ ਵੇਖੋ, ਥੱਲੋਂ ਹੀ ਗਿਟਕਾਂ ਦਾ ਮੈਂ ਗੱਟਾ ਭਰ ਲਿਆ। ਹੁਣ ਜਵਾਕਾਂ ਨੂੰ ਕਹੀਏ ਇੱਕ ਵਾਰੀ ਚੱਲੀਏ ਘਰੇ ਜਾ ਕੇ ਪੱਠਿਆਂ ਪੁੱਠਿਆਂ। ਓਏ ਆ ਜਾਓ ਓਏ, ਓ ਤੁਹਾਡੀ ਖਾਲੇ 'ਚ ਪਾਣੀ ਨਹੀਂ ਵੜਨਾ, ਆ ਜਾਓ, ਆ ਜਾਓ। ਆ ਟ੍ਰੇਨ ਲੰਘਦੀ ਖੇਤ ਦੇ ਕੋਲ ਦੀ ਆ ਜਾਂਦੀ ਐ। ਬਠਿੰਡਿਓਂ ਆਈ ਆ ਤੇ ਗੰਗਾ ਨਗਰ ਜਾਣੀ ਆ। ਭਾਜੋ, ਭਾਜੋ ਮੇਰਾ ਪੁੱਤ, ਘਰੇ ਜਾ ਕੇ ਵੀ ਬੜੇ ਕੰਮ ਕਰਨੇ ਆ। ਤੁਹਾਡੀ ਚਮੜੀ 'ਚ ਪਾਣੀ ਨਹੀਂ ਨਾ ਵੜਦਾ ਜੇ, ਹੈਂ? ਦੱਸਦੇ ਨਹੀਂ। ਪਹਿਲਾਂ ਤਾਂ ਤੁਸੀਂ ਆਉਂਦੇ ਨਹੀਂ ਜੇ, ਇਹ ਮਿੰਨਤਾਂ ਨਾਲ ਆ ਗਏ ਜੇ। ਹੁਣ ਤੁਹਾਡਾ ਇੱਥੋਂ ਨਿਕਲਣ ਨੂੰ ਜੀ ਨਹੀਂ ਕਰਦਾ ਵੀ ਡਿੱਗੀ 'ਚ ਹੀ ਨਾ ਰਹੀਏ ਸਾਰੀ ਦਿਹਾੜੀ। ਐ ਗਿਆਨੀ, ਤੇਰਾ ਜੂੜਾ ਨਹੀਂ ਸੁੱਕਣਾ ਸ਼ਾਮ ਤੱਕ। ਹੈਂ? ਜਾਂਦੇ ਸੁੱਕ ਜੂ। ਚਲੋ ਸੁੱਕਣਾ ਹੀ ਚਾਹੀਦਾ, ਨਹੀਂ ਤੇਰੀ ਮੰਮੀ ਨੇ ਗਲ ਪੈਣਾ ਤੇਰੇ। ਕਿੱਧਰ ਗਿਆ ਸੀ? ਤੇਰੇ ਚਪੇਟਾਂ ਪੈਣਗੀਆਂ। ਹਾਂ, ਆਇਓ ਹੁਣ ਚੱਲੀਏ ਆਪਾਂ। ਆ ਗਿਆ, ਆ ਗਿਆ, ਜਿੰਸਾਂ ਆ ਗਈਆਂ ਪੱਠੇ ਲੈ ਕੇ। ਅੱਜ ਤਿੰਨਾਂ ਚਾਰਾਂ ਦਿਨਾਂ ਬਾਅਦ ਇਹਨਾਂ ਪੱਠੇ ਵਿਖਾਏ ਡੰਗਰਾਂ ਨੂੰ। ਉਹ ਵੀ ਆ ਆਇਆ ਏ, ਬਿੰਦੂ ਆਇਆ ਏ, ਨਹੀਂ ਤਾਂ ਇਹਨਾਂ ਦਾ ਨਾ ਮੂਰਤੀਆਂ ਦੇ ਵੀਰੋ ਖਿੱਚ ਲੈਣੇ ਪੱਠੇ। ਚਲੋ। ਉਹ ਕੀ ਹੋ ਗਿਆ, ਤੈਨੂੰ ਚਲਾਉਣਾ ਨਹੀਂ ਆਉਂਦਾ? ਹਾਂ, ਪਾਵਰ ਸਟੀਅਰਿੰਗ ਆ। ਲਓ ਜੀ, ਆਹ ਤਾਂ ਕੱਢ ਗਈ ਓਏ। ਚੱਲ, ਚੱਲ, ਬਸ। ਓ ਟਰਾਲੀ ਲਾਓ, ਟਰਾਲੀ। ਭੈਣ ਦੀ, ਕੀ ਤੂੰ ਗੰਦ ਪਾਇਆ ਹੈਂ? ਆ ਫੜ ਇਹਨੂੰ। ਐਵੇਂ ਛੱਡ ਤੂੰ, ਛੱਡ। ਜੇ ਡਿੱਗ ਗਿਆ, ਹਿਸਾਬ ਲਾ ਲਿਆ ਜੇ। ਜੇ ਡਿੱਗ ਗਿਆ ਨਾ, ਹਿਸਾਬ ਲਾ ਲਿਆ ਜੇ। ਮੈਂ ਜਦੋਂ ਮੋਟਰਸਾਈਕਲ ਤੋਂ ਬਾਅਦ ਤੁਹਾਡੇ ਛਿੱਤਰ ਵੇਖੀਂ ਹੁਣ ਪੈਂਦੇ। ਲਾ ਦੇ ਉਹਨੂੰ। ਆ ਬਿੰਦੂ ਫੜੀਂ, ਕਿੱਥੇ ਜਾਣਗੇ? ਫੜੀਂ, ਫੜੀਂ ਬਿੰਦੂ।
ਪਰਲੇ ਗੇਟ ਨਿਕਲ ਜਾਣਾ।
ਨਿਕਲ ਕਿੱਧਰ ਜਾਣਗੇ ਤੁਸੀਂ? ਫੜ, ਫੜ। ਕੋਈ ਨਹੀਂ ਆਉਣਗੇ, ਕੋਈ ਨਹੀਂ ਆਉਣਗੇ, ਆਉਣਗੇ ਇੱਥੇ। ਪਰਲੇ ਤੁਹਾਨੂੰ ਕਿਹਨੇ ਕਿਹਾ? ਪੂਰਾ। ਉਹ ਤੁਹਾਨੂੰ ਭੈਣ ਚੋਦੋ। ਉਹ ਤੇਰੇ ਮੈਂ, ਉਹ ਆ ਇੱਧਰ, ਉਹ ਆਇਆ। ਇਹ ਭੈਣ ਸਾਰੀ ਦਿਹਾੜੀ ਕੁੱਲ ਕਰਤੀ ਪੱਟਿਆਂ ਜਾ।
ਮੈਂ ਚੁੰਬੜ ਜਾਣਾ।
ਹਾਂ। ਚੱਲ ਵੀਰਾ। ਹਾਂ।
ਮੇਰੇ ਨਾਲ ਮਾਰਦੀ।
ਮੈਂ ਸਾਰੀ ਯਾਰ ਦਿਹਾੜੀ ਗੁੱਲ ਕਰਤੀ ਪੱਠਿਆਂ 'ਚ, ਕੰਮ ਹੀ ਨਹੀਂ ਕਰਦੇ। ਮੈਂ ਫੜ ਲੈਣਾ ਜਦੋਂ ਡਾਉਂਦਾ, ਵੇਖੀਂ ਤੁਹਾਨੂੰ। ਉਰੇ ਆ, ਇਹਨਾਂ ਨੇ ਮਾਰੀਆਂ ਨੇ, ਛਿੱਤਰ ਖਰਾਬ ਕਰਦੇ ਆ। ਸਵੇਰ ਦੇ ਪੱਠੇ ਲੈਣ ਗਏ, ਹੁਣ ਆਏ ਯਾਰ। ਖਾਣਗੇ ਜੁੱਤੀਆਂ। ਤੇਰੀ ਮੈਂ ਵੇਖੀ ਵੇਖੀ।
ਟੱਪ ਗਏ।
ਆ ਲੈਣ ਦੇ ਇਹਨਾਂ ਨੂੰ, ਆ ਲੈਣ ਦੇ। ਕਿੱਥੇ ਹੈ? ਕਿੱਥੇ ਬੈਠਾ? ਇੱਥੇ ਉਤਰੇਗਾ ਨਾ ਤੂੰ ਥੱਲੇ? ਆ ਇੱਧਰ ਥੱਲੇ ਆ ਇੱਧਰ। ਆਵੇ ਕਿੱਥੇ ਪਾਇਆ?
ਇਹਨੂੰ ਕੀ ਹੋ ਗਿਆ?
ਤੇਰਾ ਮਣਾ ਇਹਨੂੰ ਖੜ ਜਾ ਕਰੀ, ਮੈਨੂੰ ਡਾਂਗ ਫੜ ਲੈਣ ਦੇ।
ਭੱਜ ਗਿਆ, ਭੱਜ ਗਿਆ।
ਕੈਮਰੇ ਤੇ ਮਾਰ, ਕੈਮਰੇ ਤੇ, ਕੈਮਰੇ ਤੇ। ਸਵੇਰ ਦੇ ਭੇਜੇ ਆ, ਆ ਗਏ ਆ ਭੈਣ ਚੋ, ਸਾਰਾ ਦਿਨ ਉੱਥੇ ਖੇਡਦੇ ਰਹਿੰਦੇ ਜੇ। ਬੰਦਿਆਂ ਵਾਲੀ ਗੱਲ ਕੋਈ ਨਹੀਂ ਤੁਹਾਡੀ ਗੈਵੀ। ਪੱਠੇ ਲੈ ਕੇ ਟਾਈਮ ਨਾਲ, ਉੱਤੋਂ ਟਾਈਮ ਵੇਖੋ, ਹਨੇਰਾ ਹੋ ਗਿਆ। ਫਿਰ ਹੱਥ ਜੋੜਦੇ ਜੇ। ਮੈਂ ਹੱਥ ਹੁੱਥ ਨਹੀਂ ਜੁੜੇ ਵੇਖਣੇ ਆ। ਅਸੀਂ ਦੋਵੇਂ ਤਿੰਨੇ ਮਗਰ ਗਏ ਸੀ, ਮੋਟਰਸਾਈਕਲ ਲੈ ਕੇ ਗਏ ਨਾ ਆਪਾਂ, ਅਸੀਂ ਜੰਮੂ ਜੰਮੂ ਲੈ ਕੇ ਆ ਗਏ ਆ। ਡੰਡਾ ਲੋਹੇ ਦੀ, ਮੈਂ ਪੈਪ ਲੈ ਕੇ ਗਿਆ ਸੀ, ਲੋਹੇ ਦੀ ਪੈਪ। ਹੁਣ ਗੂੰਗੇ ਹੋ ਗਏ, ਗੂੰਗੇ। ਆਵੇ ਕੰਨਾਂ 'ਚ ਗੱਲਾਂ ਕਰਦੇ, ਕੰਨਾਂ 'ਚ ਆਵੇ। ਆਂਹਦੇ ਆ ਪਿਓ ਭੌਂਕਦਾ ਭੌਂਕੀ ਜਾਵੇ, ਇਹਦਾ ਕੁੱਤਾ ਹੈਗਾ। ਉਹ ਪਰਲਾ ਸੀਰੀ ਦਾ ਬਾਹਲਾ ਖਰਾਬ ਏ। ਪਰਲਾ ਸੀਰੀ ਦਾ ਬਾਹਲਾ ਕੁੱਤਾ ਏ, ਉਹ ਇਹਨਾਂ ਸਾਰਿਆਂ ਨੂੰ ਵਿਗਾੜਦਾ ਏ। ਮੈਂ ਸਾਰੇ ਬੰਦੇ, ਓਏ, ਮੈਂ ਸਾਰੇ ਬੰਦੇ ਬਦਲ ਦੇਣੇ ਤਿੰਨੇ ਦੇ ਤਿੰਨੇ ਹੀ।
ਆਪ ਤਾਂ ਪੱਠੇ ਤੁਸੀਂ ਤਿੰਨੇ ਲਿਆ ਕਰੋ।
ਮੈਂ ਨਵੇਂ ਰੱਖ ਲੈਣੇ, ਅਸੀਂ ਆਪਾਂ ਤਿੰਨੇ ਚੱਲਿਆ ਕਰਾਂਗੇ ਜੱਟੋ। ਇਹਨਾਂ ਦੀ ਡਿਊਟੀ ਬਦਲ ਦੇਣੀ ਆ, ਠੀਕ ਆ? ਆਪਾਂ ਚੱਲੀਏ ਤਿੰਨੇ, ਠੀਕ ਆ? ਇਹ ਖਰਾਬ ਕਰਦੇ ਉੱਥੇ ਜਾ ਕੇ, ਪਤਾ ਨਹੀਂ ਕਿਹੜੇ ਤਿੱਤਰ ਬਟੇਰੇ ਫੜਦੇ ਰਹਿੰਦੇ ਜੇ। ਦੰਦੀਆਂ ਨਾ ਕੱਢਦਾ। ਗੁੱਸਾ ਬੜਾ ਈ ਮੈਨੂੰ। ਮਾਰ ਦੂੰ ਗੋਡਿਆਂ ਵਿਚਾਲੇ ਦੇ ਕੇ ਅੱਜ।
ਗੋਡਿਆਂ ਵਿਚਾਲੇ ਦੇ ਕੇ ਮਾਰ ਦੂੰਗਾ। ਟਾਈਮ ਵੇਖੋ ਉੱਤੋਂ ਕੀ ਹੋ ਗਿਆ, ਵੇਖੋ ਇੱਧਰ ਸੂਰਜ ਛਿਪ ਗਿਆ। ਇਹ 2 ਵਜੇ ਦੇ ਪੱਠੇ ਲੈਣ ਗਏ ਆ। ਤੇਜ਼ ਆਪੇ ਹੀ ਆ। ਉਹ ਪੱਲੀ ਹੋਰ ਇਕੱਠੀ ਕਰਤੀ ਰੱਜੇ ਨੇ। ਖਾਂਦੇ ਕੀ ਜੇ ਓਏ? ਕਿਹੜੀ ਚੀਜ਼ ਖਾਂਦੇ ਜੇ?
ਕਿੰਨੇ ਹਜ਼ਾਰ ਵਾਲਾ ਏ? ਕਿੰਨੇ ਹਜ਼ਾਰ ਵਾਲਾ?
ਪੰਜ ਵਾਲਾ।
ਪੰਜ ਵਾਲਾ ਤਾਂ ਨਹੀਂ ਆ।
ਪੰਜ ਵਾਲਾ। ਉਹ ਟਾਈਮ ਵੇਖ ਲੋ, ਬੰਦਾ ਗੱਲਬਾਤ ਕਰ ਲੇ, ਤੁਸੀਂ ਭੈਣ ਸਾਰੀ ਦਿਹਾੜੀ ਗੁੱਲ ਕਰਤੀ। ਹੁਣ ਮੋਟਰ ਸਾੜ ਦਿਓ ਦੇ ਦੇ ਕੇ, ਦੋ ਜਣੇ ਲੱਗੇ ਰੁੱਗ ਲਾਉਣ, ਇੱਕ ਜਣਾ ਲਾ ਲਓ, ਇੱਕ ਜਣਾ। ਲਓ ਜੀ, ਇਹਨਾਂ ਨੇ ਖਾਣੇ ਛਿੱਤਰ। ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਨਹੀਂ ਇਹਨਾਂ ਦੇ ਪਈਆਂ, ਸਵੇਰੇ ਇਹਨਾਂ ਦੇ ਪੈ ਜਾਣੀਆਂ। ਅੱਜ ਗਏ ਭੱਜ ਛਿੱਤਰਾਂ ਤੋਂ ਡਰਦੇ, ਸਵੇਰੇ ਇਹਨਾਂ ਦੇ ਪੈਣਗੀਆਂ, ਪੈਣਗੀਆਂ। ਵੇਂਹਦੇ ਰਿਆ ਜੇ ਕਿੱਦਾਂ ਇਹ ਕਿੰਨੇ ਕੁ ਦਿਨ ਭੱਜਣਗੇ। ਬੰਦੇ ਬਹੁਤ ਆਪਣੇ ਕੋਲੇ ਆ, ਵੇਖੋ ਬੰਦੇ ਬਹੁਤ ਆ, ਬੰਦੇ ਬਹੁਤ ਆ ਪੱਠੇ ਪਾਉਣ ਵਾਲੇ। ਉਧਰ ਉਧਰ ਨੂੰ ਬੰਦੇ ਬਹੁਤ ਆ, ਬੰਦੇ ਬਹੁਤ ਆ ਮੇਰੇ ਕੋਲੇ। ਹਾਂ, ਜਬ ਕੋਈ ਪੱਠੇ ਪਾਉਂਦਾ, ਕੋਈ ਕੁਝ, ਤੁਸੀਂ ਖਰਾਬ ਕਰਦੇ ਖਰਾਬ। ਇੱਕ ਮੱਝ ਕੋਲ ਲੈ ਆ, ਛੋਟਿਆ ਮੱਝ ਕੋਲੇ।
ਗਾਲਾਂ ਬੜੀਆਂ ਕੱਢਣੀਆਂ ਘਰਦਿਆਂ ਨੇ।
ਹਾਂ।
ਘਰੇ ਹੱਥ ਨਹੀਂ ਲਾਉਂਦਾ, ਇੱਥੇ ਲੱਗਾ ਖਾਂ ਟੋਕਰੀਆਂ ਭਰ ਭਰ।
ਪਾ ਦੇ, ਪਾ ਦੇ, ਤੇ ਲਾਇਆ ਕਰਨਾ ਘਰੇ ਵੀ। ਬਸ, ਬਸ, ਇੱਕ ਹੋਰ ਲੈ, ਇੱਕ ਹੋਰ ਉਹਨੂੰ ਕਹਿ। ਆ ਇੰਨੇ ਚਿਰ ਚ ਪਰ ਲਾਤੇ ਜੇ। ਲਿਆ ਪੁੱਤ ਇੱਕ ਹੋਰ। ਇੱਥੇ ਸੁੱਟ, ਇਹਨੂੰ ਕਹਿ, ਇੱਧਰ ਨੂੰ ਲਾ ਦਾਂਗੇ। ਇੱਕ, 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 ਬਸ ਮੇਰਾ ਸ਼ੇਰ ਜਿਉਂਦਾ ਰਹਿ। ਇੱਧਰ, ਇੱਧਰ ਸੋਹਣਿਆ, ਇੱਥੇ ਪਾ ਦੇ, ਉਹ ਪਰਾਂ, ਪਰਾਂ, ਪਰਾਂ ਤੂੜੀ ਤੇ। ਇੱਥੇ ਅੱਪਰ ਲਾ ਦੇਣੇ ਉਹਨਾਂ ਨੂੰ ਪੈਰ ਨਾਲ, ਚੰਗਾ। ਇਹਨਾਂ ਨੂੰ ਕਿੰਨੇ ਦਿਨ ਹੋ ਗਏ ਪੱਠੇ ਨਹੀਂ ਪਾਏ ਯਾਰ। ਹੋ। ਹਟ ਜਾ, ਤੇਰੇ ਲਈ ਆ, ਮੈਂ ਤਾਂ ਨਹੀਂ ਖਾਣੇ, ਹੈਂ? ਵਾਰੀ ਵਾਰੀ ਰੁੱਗ ਜ਼ਿਆਦਾ ਲਾ ਦਿੰਦੇ ਆ। ਆ ਲੈ, ਆ ਲੈ। ਓਏ ਤੁਹਾਡਾ ਨਹੀਂ ਕਸੂਰ, ਮੋਟਰ ਮਾੜੀ, ਮੋਟਰ ਆ। ਮੋਟਰ ਮਾੜੀ ਆ, ਇਹਨਾਂ ਦਾ ਕੋਈ ਕਸੂਰ ਨਹੀਂ, ਦੱਬੀ ਆਉਂਦੇ ਆ। ਇਹਨਾਂ ਦੀ ਜਾਂਦੀ ਨਹੀਂ ਰੇਹੜੀ ਇਕੱਠੀ ਧੁੰਨ ਦੇਣ ਵਿੱਚ। ਹੈਂ?
ਚਲੋ, ਕੁਤਰੇ ਗਏ ਪੱਠੇ, ਹੁਣ ਚੋਣੀਆਂ ਗਾਵਾਂ। ਖੋਲ ਲਾ, ਖੋਲ ਲਾ। ਕਿਵੇਂ ਆ? ਇੱਥੇ ਘੁੰਮੀ ਜਾਨਾ। ਫੇਰ ਆਂਦਾ ਐ ਮੈਨੂੰ ਦੁੱਧ ਨਹੀਂ ਫੜਾਉਣ ਆਉਂਦੇ। ਹੈਂ?
ਲੇਟ ਕਰਤਾ ਉਹਨੇ ਅਮਨ ਨੇ ਯਾਰ।
ਲੇਟ ਤੈਨੂੰ ਰੋਜ਼ ਹੀ ਕਰ ਦਿੰਦਾ ਕੋਈ ਨਾ ਕੋਈ। ਹੈਂ? ਫੜ ਕਿੱਥੇ?
ਭੈਣ ਦੀ ਨਾ ਮੱਛਰ ਪੂਰੀ ਆ।
ਮੱਛਰ ਨੇ ਤਾਂ ਦੁੱਧ ਘਟਾਤਾ ਹੀ ਆ।
ਹੈ ਬਰੀਕ ਬਰੀਕ।
ਆ ਕਿੱਥੋਂ ਛੱਡਣਾ ਈ? ਛੇਤੀ ਕਰ, ਮੈਂ ਨਹਾਉਣਾ ਈ, ਮੈਨੂੰ ਖੁਰਕ ਬੜੀ ਲੱਗੀ ਜਾਂਦੀ ਓ। ਛੇਤੀ ਕਰ, ਛੇਤੀ ਛੇਤੀ, ਮਿੰਟ ਮਾਰ।
ਸਾਰਾ ਦੇ ਰਾਤ ਡੁੱਲ ਗਿਆ ਸਾਰਾ, ਸਾਰਾ ਡੁੱਲ ਗਿਆ ਰਾਤ।
ਲੈ ਕਿਵੇਂ ਆਏ?
ਕਾਲੀ ਕਾਲੀ ਤੇ।
ਠੀਕ ਆ, ਚਲ ਆਇਆ ਫਿਰ ਚੱਲੀਏ। ਕਿ ਇੱਥੇ ਖੜਨਾ ਈ?